ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਜਗਜੀਤਪੁਰਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਝੋਟੀਆਂ ਵਿਕਾਊ ਨੇ ਜੀ, ਇੱਕ ਗਾਂ ਵਿਕਾਊ ਆ। ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ? ਪਿੰਡ ਜੀ? ਜ਼ਿਲ੍ਹਾ?
ਹਾਂ।
ਨੰਬਰ ਦੱਸੋ ਜੀ ਆਪਣਾ।
9467 8398।
ਠੀਕ ਹੈ ਜੀ। ਦੁਬਾਰੇ ਫਿਰ ਦੱਸ ਦਿਓ ਜੀ।
9467383498।
ਠੀਕ ਹੈ ਜੀ। ਹਾਂਜੀ, ਦੱਸੋ ਜੀ ਗਾਂ ਦੀ ਡਿਟੇਲ ਆਪਣੀ ਜੀ।
ਗਾਂ 2 ਮਹੀਨੇ ਦੀ ਗੱਭਣ ਜੀ, 3 ਕੁ ਦਿਨ ਘੱਟ ਆ ਗਏ।
ਠੀਕ ਹੈ ਜੀ। ਹਾਂਜੀ।
ਤੇ 9 ਕਿਲੋ ਦੁੱਧ ਹੈਗਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਗੱਭਣ ਗਾਂ ਜੀ, 9 ਕਿਲੋ ਬਾਈ ਦੁੱਧ ਰਹਿੰਦਾ। ਤੋਰ ਕੇ ਦਿਖਾਓ ਜੀ। ਕੱਦ ਕੁੱਦ ਚੰਗਾ ਗਾਂ ਦਾ, ਸੋਹਣੀ ਸੁਨੱਖੀ ਹੈ ਜੀ। ਠੀਕ ਹੈ ਜੀ। ਵੀਰੇ ਚੈੱਕ ਚੱਲਦੀ ਹੈ ਨਾ?
ਹਾਂ ਵੀ, ਚੈੱਕ ਪਾਸ ਹੈ।
ਚੈੱਕ ਪਾਸ ਹੈ ਜੀ। ਠੀਕ ਹੈ ਜੀ। ਕਿਸੇ ਜ਼ਰੂਰਤ ਹੋਈ ਵੀਰ ਨੂੰ, ਪਾਲਣ ਵਾਲਾ ਬੰਦੇ ਨੂੰ ਚਾਹੀਦੀ ਹੋਈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਮੋੜ ਲੈ ਭਰਾ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਬਾਕੀ ਲੈਂਦੇ ਆ ਮੁੱਲ ਦਾ ਰੇਟ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ, ਕੀ ਰੇਟ ਹੈ ਜੀ ਇਹਦਾ?
ਇਹਦਾ ਰੇਟ ਆ 42,000 ਬਾਈ, ਠੰਡੀ ਸੀਲ ਆ ਪੂਰੀ।
ਠੀਕ ਹੈ ਜੀ, ਠੀਕ ਹੈ। 42,000 ਰੁਪਏ ਰੇਟ ਹੈ। ਠੀਕ ਹੈ ਜੀ। ਹਾਂਜੀ, ਅਗਲੇ 2 ਨੰਬਰ ਵਾਲੀ ਦੱਸੋ ਜੀ, ਇਹਦੀ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਝੋਟੀ ਹੈ ਬਾਈ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਰਹਿ ਗਏ ਵੀਰੇ ਇਹਦੇ?
ਇਹਦੇ ਦਿਨ ਪੂਰੇ ਆ ਗਏ, ਇੱਕ ਦੋ ਦਿਨ ਰਹਿੰਦੇ ਆ ਬਸ।
ਅੱਛਾ ਜੀ। ਠੀਕ ਹੈ ਜੀ। ਰੇਟ ਵੀ ਦੱਸ ਹੀ ਦਿਓ ਜੀ, ਕੀ ਹੈ ਇਹਦਾ?
ਰੇਟ 82,000 ਹੈ।
ਠੀਕ ਹੈ ਵੀਰੇ, ਖੋਲ ਕੇ ਦਿਖਾਓ ਜੀ। ਬਾਈ ਥਣ ਥੁਣ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਠੀਕ ਹੈ ਜੀ। ਲੰਮਾ ਥਣ ਲੱਗਿਆ ਮਗਰਲਾ। ਠੀਕ ਹੈ ਜੀ। ਦੂਜੀ ਸੂਈ ਹੈ ਬਾਈ ਕਹਿੰਦਾ। ਰੇਟ ਹੈਗਾ 82,000। ਠੀਕ ਹੈ ਜੀ। ਥਣ ਥੁਣ ਦੇਖ ਸਕਦੇ ਹੋ। ਮੋੜ ਲੈ ਭਰਾ। ਬਾਈ ਕਹਿੰਦਾ ਇੱਕ ਦੋ ਦਿਨ ਤਾਂ ਲੈ ਜੂ ਬਾਈ ਕਿ ਨਹੀਂ?
ਹਾਂ, ਲੈ ਜੂਗੀ।
ਇੱਕ ਦੋ ਦਿਨ ਲੈ ਜੂ ਬਾਈ ਜੀ। ਠੀਕ ਹੈ ਜੀ। ਹਾਂਜੀ ਬਾਈ, ਕਿੰਨਾ ਕੁ ਦੁੱਧ ਕੱਢ ਦੂ ਤੁਹਾਡੇ ਹਿਸਾਬ ਨਾਲ?
12 ਕਿਲੋ ਕੱਢ ਦੂ।
ਠੀਕ ਹੈ ਜੀ। ਹਾਂਜੀ, 3 ਨੰਬਰ ਦੱਸੋ ਜੀ।
ਇਹ ਬਲੂਨ ਝੋਟੀ ਹੈ ਬਾਈ।
ਠੀਕ ਹੈ ਜੀ। ਕਿੰਨੇ ਕੁ ਦਿਨ ਰਹਿੰਦੇ ਵੀਰੇ ਇਹਦੇ ਸੂਣ ਦੇ?
ਇਹ 10 ਕੁ ਦਿਨ ਰਹਿੰਦੇ ਆ ਬਾਈ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
74,000।
74,000 ਜੀ। ਦਿਖਾਓ ਜੀ ਖੋਲ ਕੇ। ਉਹ ਜੀ 74,000 ਰੁਪਏ, 10 ਕੁ ਦਿਨ ਬਾਈ ਜੀ ਕਹਿੰਦਾ ਰਹਿੰਦੇ ਆ। ਝੋਟੀ ਸੋਹਣੀ ਆ, ਸਿੰਗ ਸੁੰਗ ਕੁੰਡੇ ਆ ਜੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਖੁਦ। ਠੀਕ ਹੈ ਜੀ। ਬਾਕੀ ਘਰੇ ਆ ਕੇ ਵੀ ਤਸੱਲੀ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਬਾਕੀ ਵੀਡੀਓ 'ਚ ਤੁਹਾਨੂੰ ਦਿਖ ਹੀ ਰਿਹਾ ਸਾਰਾ ਕੁਛ। ਥਣ ਥੁਣ ਠੀਕ ਹੈ ਜੀ। ਮੁੱਠੀ ਵਾਲਾ ਥਣ ਲੱਗਿਆ ਜੀ। ਰੇਟ ਵੀ ਬਾਈ ਨੇ ਜਮਾਂ ਜਾਇਜ਼ ਮੰਗਿਆ ਜੀ, ਕੱਦ ਕੁੱਦ ਸੋਹਣਾ। ਠੀਕ ਹੈ ਜੀ। ਤੇ ਮਾਣ ਤਾਨ ਹੋ ਜੂ ਬਾਈ ਜੀ?
ਹਾਂ, ਮਾਣ ਤਾਨ।
ਠੀਕ ਹੈ ਜੀ।
ਬਾਈ ਜੀ, ਤਿੰਨ ਨਗ ਵਿਕਾਊ ਕੋਲ ਹੈ, ਠੀਕ ਹੈ ਜੀ। ਜੀਤਾ ਫਾਰਮ ਬਰਨਾਲਾ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਆਪਣਾ ਨੰਬਰ ਹੈ 75280355। ਜੇ ਕਿਸੇ ਬਾਈ ਨੇ ਵੀਡੀਓ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ।